ਬਾਈ ਦੀ ਸਿੱਧੂ ਨੇ ਕੈਸੀ ਆਪਾ ਗੁਲਾਮ ਆ ਤੋ ਗੁਲਾਮਾਂ ਦੀ ਕਦੇ ਸੌਣੀ ਨਹੀਂ ਜਾਂਦੀ ਗੁਲਾਮਾਂ ਦੇ ਉੱਤੇ ਸਿਰਫ ਹੁਕਮ ਕੀਤਾ ਜਾਂਦਾ ਜਾਂ ਠੱਠ ਕੀਤਾ ਜਾਂਦਾ ਉਹੀ ਕੰਮ ਸਾਡੇ ਨਾਲ ਹਰ ਵਾਰ ਹੁੰਦਾ ਹੈ ਹਰ ਵਾਰ ਡੈਮ ਜਿਹੜੇ ਆ ਉਹ ਗਰਮੀਆਂ ਦੇ ਇਹਨਾਂ ਦੇ ਵਿੱਚ ਜੂਨ ਜਲਾਈ ਮਈ ਇਸ 3 ਮਹੀਨੇ ਦੇ ਵਿੱਚ ਫੁੱਲ ਕਰਦੇ ਨੇ ਫੁੱਲ ਕਰਦੇ ਨੇ ਕਿ ਭਾਈ ਬਾਅਦ ਵਿੱਚ ਜਿਹੜਾ ਹੈ ਆਪਾਂ ਰਾਜਸਥਾਨ ਨੂੰ ਦਿੱਲੀ ਨੂੰ ਜਾਂ ਹਰਿਆਣੇ ਨੂੰ ਪਾਣੀ ਦੇਣਾ ਹੈ ਉਹਦੇ ਚੱਕਰ 'ਚ ਫੁੱਲ ਕਰਦੇ ਨੇ ਤੇ ਜਦੋਂ ਪਾਣੀ ਓਵਰ ਹੋ ਜਾਂਦਾ ਫਿਰ ਇਹ ਡੈਮ ਖੋਲਦੇ ਨੇ ਖੋਲਣ ਵਾਲੇ ਵੀ ਗੁਲਾਮ ਹੈ ਉਹਨਾਂ ਦਾ ਵੀ ਐਡਾ ਦਿਮਾਗ ਨਹੀਂ ਹੈਗਾ ਕਿਉਂਕਿ ਉਹ ਜਿਹੜੇ ਬੈਠੇ ਨੇ ਮੈਂਬਰ ਹੈ ਉਹ ਵੀ ਪੰਜਾਬ ਦੇ ਨੇ ਜਾਂ ਇਥੋਂ ਦੇ ਨੇ ਪਰ ਉਹ ਵੀ ਗੁਲਾਮ ਨੇ ਤੇ ਪਰ ਹਰ ਵਾਰ ਜਿਹੜਾ ਉਹ ਪੰਜਾਬ ਨੂੰ ਡੋਬਦੇ ਨੇ ਪਹਿਲਾ 88 ਫਿਰ 19 ਤੇ 23 ਤੋਂ ਬਾਅਦ ਤੱਕ ਸੰਭਲੇ ਨਹੀਂ ਸੀ ਕਈ ਪਿੰਡ ਤਾਂ ਕਈ ਜਿਹੜੇ ਪਿੰਡਾਂ ਦੇ ਪਿੰਡ ਤਬਾਹ ਹੋਏ ਘਰਾਂ ਦੇ ਘਰ ਤਬਾਹ ਹੋਏ ਲੋਕਾਂ ਦੇ ਖੇਤ ਹੜ੍ਹ ਗਏ ਕਿਸੇ ਦੇ ਖੇਤਾਂ 'ਚ ਬਰੇਤੀ ਪੈ ਗਈ ਉਹਨਾਂ ਨੇ ਕਿੰਨਾ ਕਿੰਨਾ ਪੈਸਾ ਲਾ ਕੇ ਮੁੜ ਕੇ ਆਪਣੇ ਜਿਹੜੇ ਖੇਤ ਸੈੱਟ ਕੀਤੇ ਸੀ ਤੇ ਫਿਰ ਉਹੀ ਹਾਲਾਤ ਕਿ ਦੁਬਾਰਾ ਇਸ ਵਾਰ ਜਿਹੜੇ ਇਹਨਾਂ ਨੇ ਆ ਉਹੀ ਬਣਾਏ ਪਏ ਆ ਸੁਲਤਾਨਪੁਰ ਲੋਧੀ ਹੋ ਗਿਆ ਤਰਨਤਨ ਹੋ ਗਿਆ ਥੱਲੇ ਗੁਰਦਾਸਪੁਰ ਕਿੰਨੇ ਜ਼ਿਲ੍ਹੇ ਜਿਹੜੇ ਆ ਉਹਦੀ ਮਾਰ ਚੱਲ ਰਹੇ ਨੇ ਤੇ ਸਾਡਾ ਇਲਾਕਾ ਜਿਹੜਾ ਉਹ ਵੀ ਬਸ ਤਿਆਰ ਹੀ ਆ ਥੋੜਾ ਦੇ ਅੰਦਰ ਕਿਉਂਕਿ ਜਿਸ ਹਿਸਾਬ ਨਾਲ ਮੀਂਹ ਪਈ ਜਾਂਦਾ ਤਾਂ ਕਹਿਣ ਦਾ ਭਾਅ ਵੀ ਇਹ ਪਾਣੀ ਜਿਹੜੇ ਆ ਇਹ ਗੇਟ ਜਿਹੜੇ ਆ ਉਹ ਸਿਰਫ ਸਾਡੇ ਖੜਾਉਣ ਲਈ ਹੀ ਰੱਖਿਆ ਨੇ ਨੇ ਪੰਜਾਬ ਨੂੰ ਪਾਣੀ ਦੱਸਦੇ ਆ ਵੀ ਇੱਕ ਪਰਸੋ ਆਰਟੀਕਲ ਛਪੇ ਸੀ ਅਖਬਾਰ ਚ ਕਿ 20% ਪਾਣੀ ਪੰਜਾਬ ਨੂੰ ਜਾਂਦਾ 80% ਪਾਣੀ ਬਾਹਰ ਜਾਂਦਾ ਪਰ ਜਦੋਂ ਡਬਾਉਣਾ ਹੁੰਦਾ ਤਾਂ ਸਾਰਾ ਪੰਜਾਬ ਹੀ ਡੁੱਬਦਾ ਤਾਂ ਭਾਈ ਦੀਪ ਸਿੱਧੂ ਦੀਆਂ ਗੱਲਾਂ ਭਈ ਅੱਜ ਸੱਚ ਹੀ ਹੋ ਰਹੀਆਂ ਨੇ ਤੇ ਇਹ ਡੈਮ ਵਾਲੇ ਜਿਹੜੇ ਨੇ ਨਾ ਇਹ ਲਾਲੋ ਪੰਜਾਬ ਦੇ ਹੈ ਹੀ ਨਹੀਂ ਪੰਜਾਬੀ ਸੂਬਾ ਜਦੋਂ ਬਣਿਆ 1966 ਦੇ ਵਿੱਚ ਉਹ ਤੋਂ ਪਹਿਲਾਂ ਪੰਜਾਬ ਦੇ ਅੰਡਰ ਸੀਗਾ ਇਹ ਡੈਮ ਪੰਜਾਬੀ ਸੂਬੇ ਵੇਲੇ ਜਿਹੜੀ ਧਾਰਾਵਾਂ ਇੱਥੇ ਲਾਈਆਂ ਗਿਆ ਉਹਦੇ ਮੁਤਾਬਕ ਇਹ ਡੈਮ ਜਿਹੜਾ ਕੇਂਦਰ ਨੇ ਲੈ ਲਿਆ ਤੇ ਜਿਹੜੇ ਪੰਜ ਪਿੰਡ ਪਾਖੜੇ ਦੇ ਨਾਲ ਨੰਗਲ ਦੇ ਨਾਲ ਲੱਗਦੇ ਸੀ ਉਹ ਵੀ ਹਿਮਾਚਲ ਨੂੰ ਦੇ ਦਿੱਤੇ ਇੰਦਰਾਂ ਨੇ ਉਹ ਜਿਹੜਾ ਇਹਨਾਂ ਨੇ ਇੱਕ ਪਲੈਨਿੰਗ ਦੇ ਨਾਲ ਕੀਤਾ ਕਿ ਪੰਜਾਬ ਵਾਲੇ ਜਿਹੜੇ ਬੋਲ ਨਹੀਂ ਸਕਣ ਰਾਈਪੇਰੀ ਰਿਪੇਰੀਅੰਟ ਲਾ ਜਿਹੜਾ ਚੱਲਦਾ ਪਿਆ ਉਹਦੇ ਉੱਤੇ ਕਹਿੰਦੇ ਕੋਈ ਬੋਲਦਾ ਨਹੀਂ ਹੈਗਾ ਉਹ ਪੰਜਾਬ ਦਾ ਉਹਦੇ ਤੋਂ ਕਹਿੰਦੇ ਕੋਈ ਹੱਕੇ ਕੋਈ ਨਹੀਂ ਹੈਗਾ ਤਾਂ ਸੋਚ ਕੇ ਦੇਖੋ ਵੀ ਆਹੀ ਹਾਲ ਹੋਣਾ ਭਈ ਇਹਨਾਂ ਨੇ ਕਦੇ ਇਹਨੂੰ ਹੁਣ ਵਾਟਰ ਬੰਬ ਕਹਿ ਸਕਦੇ ਆ ਆਪਾਂ ਠੀਕ ਹੈ ਨਾ ਵਾਟਰ ਬੰਬ ਸੱਟਦੇ ਆ ਹੁਣੇ ਦੂਜੀ ਤਰ੍ਹਾਂ ਨਹੀਂ ਮਾਰਦੇ ਉਹਨੇ ਐਦਾਂ ਮਾਰਨਗੇ